ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆਪਣੇ ਵਿਹੜੇ 'ਚ ਬੇਰੀ ਲੱਗੀ ਹੋਈ। ਦੇਖੋ ਜੀ, ਬੇਰ ਬਹੁਤ ਲੱਗਿਆ ਵਾ ਬੇਰੀ ਨੂੰ ਆਪਣੇ ਨੂੰ, ਲੜੀਆਂ ਹੀ ਲੌਂਕਦੀਆਂ ਬੇਰਾਂ ਦੀਆਂ। ਤਾਂ ਦੇਖੋ, ਹਜੇ ਕਿਰੇ ਨਹੀਂ ਹੈ, ਸਾਰੇ ਕੱਚੇ ਹੀ ਆ ਤੇ ਜਾਣੀ ਫਲ ਬਹੁਤ ਜ਼ਿਆਦਾ ਲੱਗਿਆ ਹੋਇਆ ਗਾ। ਦੇਖੋ ਇਹ ਲਓ ਜੀ, ਇਹ ਆਪਣੇ ਬੇਰੀ ਕਾਫੀ ਟਾਈਮ ਪੁਰਾਣੀ ਆ ਬੇਰੀ, ਆਪਣੇ ਵਿਹੜੇ 'ਚ ਲੱਗੀ ਹੋਈ ਆ ਤੇ ਬੇਰ ਹਜੇ ਆਪਣੇ ਇੱਕ ਮਹੀਨਾ ਨਹੀਂ ਪੱਕਦੇ ਇਹ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਜੀ, ਆਪਣੇ ਲੱਗਿਆ ਸੰਤਰੇ ਤੇ ਇੱਕ ਆਪਣੇ ਲੱਗਿਆ ਕੇਲੇ। ਧੁੱਪ ਤੁਹਾਨੂੰ ਕੇਲੇ ਵੀ ਦਿਖਾਉਣੇ ਆ। ਦੇਖੋ ਜੀ, ਇਹ ਆਪਣੇ ਲੱਗਿਆ ਕੇਲੇ। ਲਓ ਜੀ, ਆਹ ਆਪਣੀ ਬਾਈਕ ਸਾਈਡ ਲੱਗਿਆ ਕੇਲਿਆਂ ਦਾ ਬੂਟਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਆਪਣੇ ਲੁਕੋ ਕੇ ਰੱਖੇ ਹੋਏ ਸੰਤਰੇ। ਦੇਖੋ, ਸਾਡੇ ਗੈਵੀ ਗਿੱਲ ਦੇ ਕੰਮ ਦੇਖੋ, ਆਏ ਉੱਪਰ ਚਾਦਰ ਜੀ ਲੈ ਨਵਲੇਟ ਤੇ। ਦੇਖੋ ਜੀ, ਕਹਿੰਦੇ ਕੋਈ ਜਦੋਂ ਕੋਈ ਆਉਂਦਾ ਤੋੜ ਕੇ ਖਾਣ ਲੱਗ ਜਾਂਦੇ ਆ, ਸਾਡਾ ਟਾਈਮ ਨਹੀਂ ਲੱਗਦਾ ਸਾਡਾ ਖਾਣ ਦਾ। ਦੇਖੋ ਜੀ, ਇਹ ਬਸ ਥੋੜ੍ਹੀ ਰਹਿ ਗਈ, ਬਸ ਇੰਨੇ ਕੁ ਖਾਣ ਵਲੇਟ ਕੇ ਰੱਖ ਦੇ, ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਇੱਥੇ ਕੀ ਹੈ। ਦੇਖੋ ਜੀ, ਲਓ ਜੀ, ਲਓ ਜੀ, ਆਹ ਆਪਣੇ ਫਲਾਵਰ ਗੇਂਦਿਆਂ ਦੇ ਉਹ ਦੇਖੋ। ਲਓ ਜੀ, ਆਪਾਂ ਤੁਹਾਨੂੰ ਸੰਤਰੇ ਫੇਰ ਦਿਖਾਉਣੇ ਵਿੱਚ ਦੀ। ਹਾਂਜੀ ਜੀ, ਫਲ ਇਹ ਲੱਗਿਆ ਥੋੜ੍ਹਾ ਹੀ ਆ, ਪਰ ਜਦੋਂ ਕੋਈ ਤੋੜਦਾ ਨਾ ਕਿਸੇ ਨੂੰ ਕਹਿ ਸਕਦੇ ਆ। ਆਪ ਤਾਂ ਹੁਣ ਕਿਤੇ ਚਲੋ ਇੱਕ ਦਿਨ ਸੰਨ 'ਚ ਵੀ ਪਾ ਲਈਦਾ, ਖਾ ਲਈਦਾ ਹੈਗਾ, ਤੋੜ ਲਈਦੇ, ਖਾ ਲਈਦੇ ਆ। ਜਿਹਦੇ ਪਰ ਕੋਈ ਆਉਂਦਾ, ਕੋਈ ਲਿਫਾਫਾ ਭਰ ਲੈਂਦਾ, ਫਿਰ ਉਦੋਂ ਆਪ ਨੂੰ ਬਹੁਤ ਮੁਸ਼ਕਿਲ ਹੋ ਜਾਂਦਾ। ਕੋਈ ਜ਼ਿਆਦਾ ਚੀਜ਼ ਹੋਵੇ ਤਾਂ ਆਪ ਹੀ ਫੜਾ ਦਈਏ। ਦੇਖੋ ਜੀ, ਇਹ ਆਪਣਾ ਗੇਂਦਾ ਲੱਗਿਆ। ਇੱਕ ਆਹ ਸੰਤਰਾ ਥੱਲੇ ਡਿੱਗਿਆ ਪਿਆ ਹੈਗਾ।
ਹੈਂ? ਹਾਂ, ਕਰਕੇ ਡਿੱਗ ਇਹ ਤਾਂ ਹੁਣ ਜਿਹੜੇ ਨੇ ਮੈਨੂੰ ਕੇ ਤਾਂ ਖਾਣ ਵਾਸਤੇ ਉਦੋਂ ਇੱਥੇ ਡਿੱਗਿਆ, ਦੇਖਿਆ ਨਹੀਂ ਨੇ। ਹਾਂ, ਉੱਪਰਲਾ ਤੋੜ ਲਿਆ। ਲਓ ਜੀ, ਹੁਣ ਆਪਾਂ ਬਾਹਰ ਤੁਹਾਨੂੰ ਦਿਖਾਉਣੇ ਆਪਣੀ ਸਬਜ਼ੀ। ਲਓ ਜੀ, ਇਹ ਆਪਣੇ ਬਾਹਰਲੇ ਘਰ ਮੇਨ ਸੜਕ ਦੀ ਐਂਟਰੀ। ਇੱਥੇ ਧੁੱਪੇ ਆਪਾਂ ਬਹਿ ਜਾਂਦੇ ਹੁੰਦੇ ਆ। ਦੇਖੋ ਜੀ, ਇਹ ਆਪਣੇ ਮੇਨ ਗੇਟ ਦੀ ਐਂਟਰੀ। ਦੇਖੋ ਜੀ, ਆਪਣੇ ਰਾਹ ਖੇਤਾਂ ਨੂੰ ਜਾਂਦਾ ਆਪਦਾ ਹੀ। ਲਓ ਜੀ, ਉਹ ਰਾਹ ਆਪਣਾ ਦੂਜਾ ਗਾਂਹ ਵਾਲਾ ਜਾਂਦਾ ਬਾਘੇ ਪੁਰਾਣੇ ਨੂੰ, ਗਾਂਹ ਵਾਲੀ ਸੜਕ। ਜਿਹੜਾ ਉਹ ਆਟੋ ਜਾਂਦਾ ਤੁਹਾਨੂੰ ਦਿੰਦਾ ਹੋਊਗਾ। ਆਹ ਆਪਣੇ ਖੇਤਾਂ ਨੂੰ ਜਾਂਦਾ ਰਾਹ। ਦੇਖੋ ਜੀ, ਇਹ ਆਪਣਾ ਮੇਨ ਗੇਟ। ਮੇਨ ਗੇਟ ਦੇ ਨਾਲ ਹੀ ਆਪਣੇ ਹੈਗੇ ਸਬਜ਼ੀ। ਲਓ ਜੀ, ਆਪਾਂ ਤੁਹਾਨੂੰ ਸਬਜ਼ੀ ਵੀ ਦਿਖਾਈ ਆਪਣੀ ਵੀ ਕੀ ਕੁਛ ਆਪਣੇ ਲੱਗਿਆ ਗਾ। ਦੇਖੋ, ਆਹ ਆਪਣੀ ਗੋਭੀ ਹਜੇ ਇੱਕ ਮਹੀਨਾ ਲੇਟ ਹੋਊਗੀ, ਇਹ ਲੇਟ ਵਾਲੀ ਮਹੀਨੇ ਗੋਭੀ ਆਪਣੇ। ਆਹ ਆਪਣੇ ਆਲੂ ਦੇਖੋ ਜੀ, ਇਹ ਆਪਣੇ ਆਲੂ ਆਪਾਂ ਨੂੰ ਖਾਣ ਜੋਗੇ ਮੁੱਕਣੇ ਨੇ। ਇੱਕ ਗੱਟਾ ਇੰਨੇ ਕੁ ਥਾਂ 'ਚ ਆਪਣਾ ਬਣ ਜਾਣਾ ਆਲੂਆਂ ਦਾ। ਦੇਖੋ ਜੀ, ਸ਼ੰਮੂ ਨੂੰ ਸ਼ੰਮੂ ਨੂੰ ਘੱਲੀ, ਸ਼ੰਮੂ ਨੂੰ ਘੱਲ ਉਹਨੂੰ ਕਿ ਗੋ ਗੋਭੀ ਲਿਜਾਣੀ ਹੈ ਤਾਂ ਮੰਮੀ ਨੂੰ ਪੁੱਛਿਆ, ਦੋ ਫੁੱਲ ਲੈ ਜਾ ਗੋਭੀ ਦੇ। ਅੱਛਾ ਠੀਕ। ਲਓ ਜੀ, ਇਹ ਆਪਣੀ ਛੋਲ ਗਾ। ਦੇਖੋ, ਇਹ ਛੋਲ ਗਾ ਆਪਣੇ। ਕੁਛ ਆਪਾਂ ਸੁਕਾ ਲਾਂਗੇ ਗਰਮੀ ਵਾਸਤੇ, ਕਾਲੇ ਛੋਲੇ ਜਿਹਨੂੰ ਬੋਲਦੇ ਆ, ਤੇ ਕੁਛ ਆਪਾਂ ਛੋਲ ਕੇ ਸਭ ਸੱਜਰਾ ਬਣਾ ਲਿਆ ਕਰਾਂਗੇ। ਆਹ ਆਪਣੀ ਗੋਭੀ ਆ ਜੀ, ਦੇਖ ਲਓ ਕਿਵੇਂ ਲੱਗੀ ਸਾਡੀ ਸਬਜ਼ੀ ਤੁਹਾਨੂੰ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਨੂੰ। ਦੇਖੋ ਜੀ, ਕਿਉਂਕਿ ਇੰਨੀ ਤਾਂ ਖਾਧੀ ਨਹੀਂ ਜਾਂਦੀ, ਆਪਾਂ ਵੰਡ ਦਿੰਦੇ ਹੁੰਦੇ ਹਾਂ। ਸਵੇਰੇ ਵੀ ਕਿਸੇ ਨੂੰ ਤਿੰਨ ਚਾਰ ਫੁੱਲ ਦੇ ਤੇ ਹੋਰ ਵੀ ਕਿਸੇ ਨੂੰ ਦੇ ਦਾਂਗੇ। ਦੇਖੋ ਜੀ, ਇਹ ਗੋਭੀ ਦੇਖੋ ਜੀ, ਗਰਮੀ ਕਰਕੇ ਪੱਤੇ ਵੀ ਥੱਲੇ ਨੂੰ ਹੋ ਗਏ। ਨਹੀਂ, ਸਵੇਰੇ ਅਸੀਂ ਆਏ ਸੀ, ਵਧੀਆ ਸੀ ਪੱਤੇ, ਤੇ ਗਰਮੀ ਕਰਕੇ ਥੱਲੇ ਜਿਹੇ ਨੂੰ ਹੋ ਗਏ। ਦੇਖੋ ਜੀ, ਇਹ ਹੈਗਾ ਆਪਣਾ ਲਸਣ।
ਲਓ ਜੀ, ਆਪਣਾ ਲਸਣ ਲਸਣ ਆਪਣਾ ਬਹੁਤ ਵਧੀਆ ਹੋ ਗਿਆ ਵਾ। ਦੇਖੋ ਜੀ, ਆਹ ਆਪਣੇ ਮਟਰ। ਦੇਖੋ ਜੀ, ਆਹ ਆਪਣੇ ਮਟਰ ਲੱਗੇ, ਹਜੇ ਥੋੜੇ ਛੋਟੇ ਆ, ਹਜੇ ਨਹੀਂ ਤੋੜਦੇ, ਥੋੜੇ ਦਿਨਾਂ ਤੱਕ ਬਣਨਗੇ। ਦੇਖੋ, ਆਹ ਆ ਗਈ ਵੱਟ ਦੀ ਧਨੀਏ ਦੀ ਆਪਣੇ ਦੀ। ਆਹ ਆਪਣੇ ਸਰੋਂ ਰੱਖੀ ਸੀ ਆਪਾਂ ਸਾਗ ਵਾਸਤੇ, ਤੇ ਦੇਖੋ ਜੀ ਪੱਕ ਗਈ ਹੁਣ ਤਾਂ, ਇਸ ਤਰ੍ਹਾਂ ਪੱਕੀ ਪਈ ਆ। ਚਲੋ ਕੋਈ ਗੱਲ ਨਹੀਂ, ਪਸ਼ੂਆਂ ਨੂੰ ਪਾ ਦਾਂਗੇ। ਲਓ ਜੀ, ਆਹ ਆਪਣਾ ਹੋ ਗਿਆ ਟਮਾਟਰ ਦਾ ਬੂਟਾ, ਕਿਤੇ ਡਿੱਗ ਪਿਆ ਹੋਣਾ ਕਿਤੇ ਵੀ, ਤੇ ਹੋਇਆ ਪਿਆ ਵਧੀਆ। ਦੇਖੋ ਜੀ, ਆਹ ਮੇਥੇ, ਪਾਲਕ, ਸੌਂਫ ਦਾ ਬੂਟਾ ਆਪਣੇ ਨਾਲ ਆ ਗਿਆ ਕੇਲਿਆਂ ਦਾ ਬੂਟਾ। ਆਹ ਜਿਹੜਾ ਸੰਤਰਾ ਆਪਾਂ ਨਾਲ ਬਣਾ ਕੇ ਲਿਆਂਦੀ ਵੀਡੀਓ, ਉਹ ਆਹ ਕੇਲੇ ਆ ਗਏ। ਦੇਖੋ ਜੀ, ਇਹ ਆਪਣਾ ਸਬਜ਼ੀ। ਦੇਖੋ ਆਹ ਜੀ ਮੇਥੇ ਆ ਗਏ। ਲਓ ਦੇਖੋ ਜੀ, ਕੇਲੇ ਨਹੀਂ ਖਾਣ ਵਾਲੇ ਘਰੇ ਤਿਆਰ ਹੁੰਦੇ, ਹੋਰ ਫਲ ਤਾਂ ਵਧੀਆ ਹੋ ਜਾਂਦੇ ਆ, ਕੇਲੇ ਨਹੀਂ, ਭਾਵੇਂ ਜਿੰਨੇ ਮਰਜ਼ੀ ਕਰ ਜਾਣ, ਪਰ ਇਹ ਟੇਸਟ ਨਹੀਂ ਹੁੰਦੇ ਦੂਜੇ ਕੇਲਿਆਂ ਵਾਂਗੂ। ਦੇਖੋ ਜੀ, ਲਓ ਜੀ, ਕਮੈਂਟ ਕਰਕੇ ਦੱਸਣਾ ਆਪਣੀ ਸਬਜ਼ੀ ਤੁਹਾਨੂੰ ਕਿੱਦਾਂ ਦੀ ਲੱਗੀ। ਲਓ ਆਹ ਮੇਥੀ ਆਪਾਂ ਸੁਕਾ ਕੇ ਰੱਖ ਲਾਂਗੇ ਗਰਮੀ ਵਾਸਤੇ। ਆਹ ਪਰ ਲਓ ਜੀ, ਸਰੋਂ ਵੇਖੋ ਕਿੱਡੀ ਕਿੱਡੀ ਹੋ ਗਈ, ਲਸਣ ਬਹੁਤ ਵਧੀਆ ਹੋ ਗਿਆ। ਸਭ ਪਤਾ ਸਬਜ਼ੀ ਘਰ ਦੀ ਵੀ ਹੁੰਦੀ ਆ, ਮੁੱਲ ਦੀ ਤਾਂ ਜ਼ਰੂਰਤ ਪੈਂਦੀ ਨਹੀਂ ਹੈਗੀ। ਆਹ ਆਪਣੀ ਛੋੜਗਾ ਹੋ ਜਾਣਾ ਹੈਗਾ। ਆਹ ਆਪਣੇ ਆਲੂ ਤਿਆਰ। ਲਓ ਜੀ, ਵੀਡੀਓ ਤਾਂ ਕਰਨ ਲੱਗਿਆ ਮੈਂ ਐਂਡ, ਦੱਸਿਓ ਆਪਣੀ ਸਬਜ਼ੀ ਤੁਹਾਨੂੰ ਕਿੱਦਾਂ ਦੀ ਲੱਗੀ। ਧੰਨਵਾਦ ਜੀ।